ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋਗੇ? ਉਮੀਦ ਕਰਦੇ ਹਾਂ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਆ ਗਏ ਬਾਹਰਲੇ ਘਰ ਤੇ ਆਪਾਂ ਦੇਖਦੇ ਆਂਗੇ ਡੰਗਰ ਪਸ਼ੂਆਂ ਦਾ ਹਾਲ ਚਾਲ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਹਟਾਉਣੇ ਆਂਗੇ ਗੋਹਾ ਤੇ ਫੌੜੇ ਨਾਲ ਪਿੱਛੇ ਗੋਹਾ ਕਰ ਦੇਣੇ ਆਂਗੇ ਤੇ ਫਿਰ ਆਪਾਂ ਪਾਉਣੇ ਆਂਗੇ ਮੱਝਾਂ ਨੂੰ ਪੱਠੇ। ਤੇ ਟਾਈਮ 2:30 ਦਾ ਵੱਜ ਰਿਹਾ ਗਾ ਤੇ ਕੱਖਾਂ ਦਾ ਵੀ ਟਾਈਮ ਹੋ ਰਿਹਾ ਗਾ। ਤੇ ਆਪਣੇ ਮੱਕੀ ਦਾ ਅਚਾਰ ਲਿਆਂਦਾ ਪਿਆ ਗਾ ਤੇ ਆਪਾਂ ਪਾਉਣੇ ਆਂਗੇ ਮੱਕੀ ਦਾ ਅਚਾਰ। ਤੇ ਦੋ ਦੋ ਟੋਕਰੇ ਆਪਾਂ ਟੇਕਦੇ ਆਂਗੇ। ਮੱਝਾਂ ਨੂੰ ਕੱਖ ਕੰਡਾ ਪਾ ਕੇ, ਅੱਜ ਆਪਾਂ ਤੋਂ ਸਵੇਰੇ ਮੱਝਾਂ ਨਵ੍ਹਾਈਆਂ ਨਹੀਂ ਗਈਆਂ ਹੈਗੀਆਂ ਤੇ ਆਪਾਂ ਹੁਣ ਨਵ੍ਹਾਵਾਂਗੇ 4-5 ਕੁ ਵਜੇ। ਤੇ ਨੇ ਮੱਝਾਂ ਦੇ ਸਿੰਗਾਂ ਤੇ ਤੇਲ ਲਾਉਣ ਵਾਲਾ ਗਾ, ਨੇ ਆਪਾਂ ਮੱਝਾਂ ਨੂੰ ਨਵ੍ਹਾ ਦਾਂਗੇ, ਨੇ ਸਿੰਗਾਂ ਤੇ ਤੇਲ ਲਾ ਦਾਂਗੇ। ਆਪਾਂ ਪਹਿਲਾਂ ਇੰਨੇ ਕੱਖ ਕੰਡਾ ਪਾਉਣੇ, ਇਹ ਤੋਂ ਬਾਅਦ ਫਿਰ ਧਾਰ ਚੋਵਾਂਗੇ। 5, 5:30 ਵਜੇ ਧਾਰ ਚੋ ਲੈਣੇ ਹੈਗੇ ਤੇ ਨੇ ਫਰਸ਼ ਸਾਫ਼ ਹੋ ਜੂਗਾ। ਚਲੋ, ਨੇ ਮੱਝਾਂ ਨਵ੍ਹਾਈਆਂ ਜਾਣਗੀਆਂ। ਤੇ ਪਹਿਲਾਂ ਪਾ ਦੇਣੇ ਆਂਗੇ ਪੱਠੇ। ਪੱਠੇ ਪਾ ਕੇ ਫਿਰ ਆਪਾਂ ਦੂਜੇ ਘਰ ਜਾ ਕੇ ਉੱਧਰ ਕੰਮ ਕਰ ਦਿਆਂਗੇ। ਤੇ ਉੱਧਰ ਆਪਾਂ ਨੇ ਹਾਲ ਜਿਹਾ ਵਿਹਲਾ ਕਰਾਇਆ ਹੈਗਾ, ਗੱਡੀਆਂ ਲਈਆਂ ਹੋਈਆਂ ਨੇ ਬਾਹਰੇ। ਤੇ ਅੱਜ ਵਿਹਲਾ ਸੀ, ਆਪਾਂ ਦੇਖ ਦਿਆਂਗੇ ਉੱਧਰੋਂ ਵੀ ਆਪਾਂ ਧੋ ਦੇਣੇ ਆਂਗੇ। ਤੇ ਆਪਣਾ ਗੱਡੀਆਂ ਖੜਾਉਣ ਵਾਲਾ ਹਾਲ ਅੱਜ ਵਿਹਲਾ ਹੋ ਰਿਹਾ ਗਾ ਤੇ ਆਪਾਂ ਉੱਧਰੋਂ ਵੀ ਜਾ ਕੇ ਧੋਣੇ ਆਂਗੇ ਉਹ, ਕਿਉਂਕਿ ਉੱਧਰ ਵਿਹਲੀ ਨਹੀਂ ਹੁੰਦਾ ਹੈਗਾ ਕਿਤੇ, ਕੋਈ ਨਾ ਕੋਈ ਗੱਡੀ ਖੜ੍ਹੀ ਰਹਿੰਦੀ ਹੈਗੀ। ਤੇ ਉੱਧਰ ਆਪਾਂ ਪੋਚੀ ਲਾਉਣੇ ਹੁੰਦੇ ਹੈਗੇ ਤੇ ਉਹ ਤਾਂ ਕਈ ਮਹੀਨਿਆਂ ਬਾਅਦ ਧੋਣੇ ਹੁੰਦੇ ਹੈਗੇ, 3-4 ਮਹੀਨਿਆਂ ਬਾਅਦ ਮਸਾਂ ਵਾਰੀ ਮਿਲਦੀ ਆ ਧੋਣ ਦੀ। ਜਿੱਦੇ ਕੋਈ ਸੰਦ ਸਾਧਨ ਨਹੀਂ ਖੜ੍ਹਾ ਹੁੰਦਾ ਉੱਧਰੋਂ ਤੇ ਉੱਦੇ ਧੋਣੇ ਹੈਗੇ। ਉੱਧਰ ਤਾਂ ਆਪਣੀ ਵੈਸੇ ਗੱਡੀ ਖੜ੍ਹਦੀਆਂ ਨੇ ਤੇ ਕਦੇ ਬਲੈਰੋ ਗੱਡੀ ਖੜ੍ਹਦੀ ਆ ਜਾਂ ਦੂਜੀ ਗੱਡੀ, ਤੇ ਆਪਣੀਆਂ ਗੱਡੀਆਂ ਖੜ੍ਹਦੀਆਂ ਨੇ। ਤੇ ਅੱਜ ਗੱਡੀਆਂ ਗਈਆਂ ਹੋਈਆਂ ਨੇ, ਘਰੇ ਹੈ ਨਹੀਂ ਸੀ ਤੇ ਕੰਮ ਧੰਦਾ ਕਰਕੇ ਬਾਹਰੇ ਗਈਆਂ ਹੋਈਆਂ ਨੇ। ਤੇ ਇੱਕ ਗੱਡੀ ਤਾਂ ਆਪਾਂ ਖੜ੍ਹਾ ਤੀ, ਇੱਧਰਲੇ ਘਰ ਹੀ ਖੜ੍ਹੀ ਹੈਗੀ ਆਪਣੀ, ਤੇ ਇੱਕ ਬਾਹਰੇ ਰਿਸ਼ਤੇਦਾਰੀ 'ਚ ਲੈ ਕੇ ਗਏ ਹੋਏ ਨੇ। ਤੇ ਅੱਜ ਆਪਾਂ ਉੱਧਰ ਵੀ ਕਰ ਦਿਆਂਗੇ ਕੰਮ।
ਉੱਧਰ ਹੀ ਧਰ ਦਾਂਗੇ ਟੋਕਰਾ, ਚੱਲ।
ਫਿਰ ਆ ਕੇ ਮੱਝਾਂ ਨਵ੍ਹਾ ਦਾਂਗੇ, ਅੰਨੇ ਕੱਖ ਕੰਡਾ ਪਾ ਦੇਣੇ ਆਂਗੇ। ਚਲੋ।
ਲੈ ਹੁਣ ਬਣਾਵਾਂ ਮੇਰੇ ਸਾਹਿਬਜੋਤ ਨੂੰ ਕਿਹਾ ਤੇ ਮੈਂ ਕਿਹਾ ਉਹ ਲਿਆ ਚੱਕ ਕੇ ਚੁੰਨੀ ਮੇਰੀ। ਚੁੰਨੀ ਦੇ ਲੈ ਕਿਵੇਂ ਸੁਕਾਈ ਇਹਦੇ ਵਿੱਚ।
ਮੈਂ ਸਾਹਿਬਜੀਤ ਮੰਗਾ ਲਈ ਚੁੰਨੀ। ਮੈਂ ਕਿਹਾ ਚੁੰਨੀ ਲਿਆ, ਗਲ ਚ ਪਾ ਕੇ ਲਿਆਉਣ ਲੱਗ ਗਈ। ਗਲ ਚ ਪਾਈ ਸੀ ਨਾ, ਕੀ ਕਰਿਆ ਸੀ, ਦੱਸ ਸੱਚ। ਇੱਥੇ ਜਗ੍ਹਾ ਹੈਗੀ ਸੀ ਧਰਨ ਨੂੰ, ਐਂ ਦੱਸ ਮੈਨੂੰ। ਅਰੇ ਹੁਣ ਇਹ ਨਿਕਲੂ ਕਿਵੇਂ, ਮੈਨੂੰ ਆਈਂ ਨਹੀਂ ਪਤਾ ਲੱਗਦਾ। ਸਾਰੀ ਮੇਰੀ ਨਵੀਂ ਚੁੰਨੀ ਸੀ ਜਿਹੜੀ ਪਾੜਤੀ। ਲੈ।
ਫੜੀ ਨਹੀਂ।
ਪਾੜ ਤਾਂ ਗਈ।
ਫੜੀ ਨਹੀਂ, ਜਿਉਂਦੀ ਆ।
ਜਿਉਂਦੀ। ਕਹਿੰਦਾ ਜਿਉਂਦੀ ਆ ਗਈ। ਮਰ ਗਈ ਇਹ ਤਾਂ। ਜਿਉਂਦੀ ਨਹੀਂ ਹੈਗੀ। ਆ ਦੇਖ ਲੈ, ਨਿਕਲੂ ਕਿਵੇਂ, ਡੈਡੀ ਤੋਂ ਕਢਾਈ ਹੁਣ।
ਡੈਡੀ ਆਪਣੀ, ਡੈਡੀ ਤੋਂ ਨਹੀਂ ਕੱਢੂ।
ਲੈ, ਮੈਂ ਤਾਂ ਸਬਜ਼ੀ ਲੈ ਲੈ ਪਹਿਲਾਂ, ਬਾਬਾ ਆ ਰਿਹਾ ਹੈਗਾ। ਹਟ ਜਾ, ਉਧਰ। ਇਹਦੇ ਵਿੱਚ ਉਹ ਹੋ ਰਹੀਆਂ ਨੇ, ਚਿੱਗਾਂ ਜਿਹੀਆਂ ਪੈ ਰਹੀਆਂ ਨੇ ਵਿਚਾਰੀ ਦੇ।
ਕਿੱਥੇ?
ਆ ਸਿੰਗਾਂ ਚ ਐਂ ਲੱਗ ਰਿਹਾ।
ਤੇਲ ਲਾਇਆ ਕਰੋ ਬਈ ਸਰੋਂ ਦਾ।
ਖੜ ਜਾ। ਹੋਰ।
ਕਿੰਨਾ ਆਰਾਮ ਆ ਰਿਹਾ, ਦੇਖ ਲੈ ਇਹਨੂੰ।
ਇਹ ਤਾਂ ਦੇਖੀ ਜਦੋਂ ਆਪਾਂ ਰੱਖੂੰਗੀ, ਰਿੰਗੂਗੀ ਮੈਂਸ। ਇੱਧਰ ਹੋ ਜਾ ਮਾੜਾ ਜਿਹਾ, ਮੂੰਹ ਕਰ। ਚੱਲ ਉਧਰ। ਦੇਖਣੇ ਸਿੰਗ ਸੋਹਣੇ ਹੋ ਗਏ। ਇੱਧਰ ਹੋ। ਬਸ, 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 ਤੇਲ ਹੀ ਪਾਇਆ ਗਾ, ਹੋ ਗਈ। ਛਾਟ ਜੀ ਇੱਧਰੋਂ। ਵਿਚਾਰੀ ਪਤਾ ਕਿੰਨੀ ਕੁ ਕੱਟਣੀ ਪੈ ਜੇ ਮੈਨੂੰ। ਇਹ ਵੀ ਦੇਖਣੀ ਪੈਣੀ। ਉਹ ਤੂੰ ਵੀ, ਤੇਰੇ ਵੀ ਲਾ ਲੈਣੀ। ਬਸ ਕੱਲ੍ਹ ਨੂੰ ਲਾ ਲੂੰਗੀ, ਪੱਤ ਨਿਕਲਿਆ ਆ ਤੇਲ। ਆਪਾਂ ਹੁਣ ਧੋਣੇ ਨੇ ਜੀ ਵਿਹੜਾ। ਤੇ ਪਹਿਲਾਂ ਆਪਣੇ ਇੱਧਰ ਕੁੱਲੇ ਸਾਫ਼ ਕਰੇ ਆਪਣਾ ਰਹਿੰਦਾ ਸੀ ਧੋਣ ਵਾਲਾ ਤੇ ਅੱਜ ਆਪਾਂ ਧੋ ਲੈਂਦੇ ਹਾਂ। ਪੋਚਾ ਤਾਂ ਆਪਾਂ ਡੇਲੀ ਲਾਉਂਦੇ ਹੁੰਦੇ ਹਾਂ ਇੱਥੇ। ਤੇ ਫਿਰ ਪੈਂਪਰ ਦਾ ਪਾਣੀ ਹੁੰਦਾ ਨਹੀਂ। ਉਹ ਤਾਂ ਮੈਂ ਫਿਰ ਕਰਨਾ ਸੀ, ਬਣ ਪੈ ਗਈ ਸੀ, ਉਹ ਉਹਦੇ ਘਰ ਨਿਕਲ ਗਈ। ਚਾਰ ਦਿਨ ਆਪਾਂ ਸਾਰਾ ਕੁਝ ਪੁੱਛਿਆ ਹੁਣ ਸਾਰੇ ਤੇ ਅੱਜ ਬਣਾਇਆ ਸੀ ਕੰਮ ਦਾ ਹੋ ਗਿਆ ਨਾ। ਕਰਾਇਆ ਤੇ ਪੈਸੇ ਦਾ।
ਹਾਂ।
ਠੀਕ ਆ, ਵੈਰੀ ਗੁੱਡ। ਸਿਆਣਾ ਹੋ ਗਿਆ, ਵੱਡਾ ਹੋ ਗਿਆ ਟਾਈਗਰ ਤਾਂ। ਐ ਤਾਂ ਕਿੰਨੇ ਲਾਈ ਗਾਣੇ। ਤੇ ਮੈਂ ਆਪਾਂ ਧੋ ਲਾਂਗੇ ਠੀਕ ਆ। ਵਾਹਿਗੁਰੂ। ਆਪਣਾ ਬਸ ਹੁੰਦਾ ਹੀ ਆ। ਆ ਬੈਠ ਕੇ ਸਾਡੇ ਬਾਹਰ ਚਲਾ। ਆਪਣੇ ਡੇਲੀ ਸੁੱਕੇ ਕੱਪੜੇ ਨਾਲ ਵੀ ਸਾਫ਼ ਕਰਨਾ ਪਊਗਾ, ਧੋ ਕੇ ਨਹੀਂ ਤੇ ਦਾਗ ਵੀ ਪੈ ਜਾਊਗੀ। ਦੁਬਾਰਾ ਫਿਰ ਸੁੱਕਾ ਕੱਪੜਾ ਮਾਰ ਦਾਂਗੇ ਤੇ ਵਧੀਆ ਸਾਫ਼ ਹੋ ਜਾਊਗਾ। ਆਪਣਾ ਵਿਹੜਾ ਗਿਆ ਧੋਤਾ ਤੇ ਹੁਣ ਆਪਾਂ ਪੈਂਪਰ ਨਾਲ ਦੇਣਗੇ ਪਾਣੀ, ਮਾੜਾ ਜਿਹਾ ਸੁਕਾ ਦੇਣੇ, ਇੰਨੇ ਆਪਣੀ ਗੱਡੀ ਆ ਜਾਊ, ਫਿਰ ਗੱਡੀ ਖੜਾ ਦੇਣਗੇ ਗਿੱਲੇ ਗਿੱਲੇ ਚ ਇੱਥੇ। ਤੇ ਆਪਾਂ ਗੱਡੀ ਆਉਣ ਤੋਂ ਪਹਿਲਾਂ ਆਪਾਂ ਇਹਨੂੰ ਸੁਕਾ ਦੇਣੇ ਹੈਗੇ, ਉੱਤੇ ਸਦਾਂਗੇ ਆਪਾਂ ਪੱਖੇ ਤੇ ਆਪਣਾ ਵਿਹੜਾ ਸੁੱਕ ਜੂਗਾ ਫਿਰ। ਤੇ ਹੁਣ ਆਪਾਂ ਪੈਂਪਰ ਨਾਲ ਹੋਈ ਦੇਣੇ ਪਾਣੀ। ਨਾ ਆਪਾਂ ਦੋਨੇ ਪੱਖੇ ਚਲਾ ਦੇਣੇ ਆ, ਤੇ ਅੰਦਰ ਦਾ ਵੀ ਚਲਾ ਦੇਣੇ ਆ ਤੇ ਚਲਾ ਦੇਣੇ। ਆਹ ਚੱਕਣ ਗਈ ਆ ਸਾਹਿਬ।